ਆਮ ਆਦਮੀ ਪਾਰਟੀ ਦੋ ਉਮੀਦਵਾਰਾਂ ਨੂੰ ਲੈ ਕੇ ਹੁਣ ਫਿਰ ਤੋਂ ਜਲਦ ਐਲਾਨ ਕਰਨ ਜਾ ਰਹੇ ਨੇ ਤੇ 16 ਅਪ੍ਰੈਲ ਨੂੰ ਸਿਆਸੀ ਅਖਾੜੇ ਦੇ ਵਿੱਚ ਦੋ ਹੋਰ ਉਮੀਦਵਾਰ ਉਤਰਨਗੇ। ਤੇ ਵੱਡੀ ਖਬਰ ਆਮ ਆਦਮੀ ਪਾਰਟੀ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲਗਭਗ 9 ਕੈਂਡੀਡੇਟ ਆ ਜਿਹੜੇ ਕਿ ਉਹ ਸਿਆਸੀ ਅਖਾੜੇ ਦੇ ਵਿੱਚ ਉਤਾਰ ਦਿੱਤੇ ਗਏ ਨੇ ਤੇ ਹੁਣ ਦੋ ਹੋਰ ਜਿਹੜੇ ਕਿ ਉਮੀਦਵਾਰ ਜਿਹੜੇ ਕਿ ਸਿਆਸੀ ਅਖਾੜੇ ਦੇ ਵਿੱਚ ਉਤਰਨਗੇ ਤੇ ਜਿਸ ਦੇ ਦੌਰਾਨ ਬਾਕੀ ਵਿਰੋਧੀਆਂ ਪਾਰਟੀਆਂ ਨੂੰ ਟੱਕਰ ਦਿੱਤੀ ਜਾਵੇਗੀ। ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਵੱਡਾ ਹੁਣ ਐਲਾਨ ਕੀਤਾ ਗਿਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ 16 ਅਪ੍ਰੈਲ ਨੂੰ ਦੋ ਜਿਹੜੇ ਕਿ ਹੋਰ ਕੈਂਡੀਡੇਟ ਆ ਜਿਹੜੇ ਚੁਣੇ ਜਾਣਗੇ ਲੁਧਿਆਣਾ ਦੇ ਵਿੱਚੋਂ ਤੇ ਜਲੰਧਰ ਦੇ ਵਿੱਚੋਂ। ਹੁਣ ਇਹ ਜਿਹੜੇ ਕੈਂਡੀਡੇਟ ਆ, ਇਹਨਾਂ ਦੀ ਜਿਹੜੀ ਸਾਫ਼ ਤਸਵੀਰ ਹੈ 16 ਅਪ੍ਰੈਲ ਨੂੰ ਸਾਹਮਣੇ ਆਵੇਗੀ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਜਾਣਕਾਰੀ ਹੈ ਜਿਹੜੀ ਕਿ ਸਭ ਦੇ ਨਾਲ ਸਾਂਝੀ ਕੀਤੀ ਗਈ ਹੈ। ਤੇ ਦੱਸ ਦਈਏ ਕਿ ਪਹਿਲਾਂ ਜਿਹੜੀ ਕਿ ਲਿਸਟ ਜਾਰੀ ਕੀਤੀ ਗਈ ਤੇ ਜਿਸ ਦੇ ਵਿੱਚ ਪਹਿਲਾਂ ਜਿਹੜੇ ਕਿ ਉਮੀਦਵਾਰਾਂ ਦੀ ਲਿਸਟ ਦੇ ਵਿੱਚੋਂ ਆਏ ਸੀ ਅੰਮ੍ਰਿਤਸਰ ਦੇ ਵਿੱਚ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਤੇ ਉੱਥੇ ਹੀ ਖਡੂਰ ਸਾਹਿਬ ਤੋਂ ਲਾਲਜੀਤ ਭੁੱਲਰ ਤੇ ਜਲੰਧਰ ਤੋਂ ਸੁਸ਼ੀਲ ਰਿੰਕੂ ਨੂੰ ਖੜਾਇਆ ਗਿਆ ਸੀ, ਪਰੰਤੂ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਛੱਡ ਦਿੱਤਾ ਤੇ ਜਿਸ ਤੋਂ ਬਾਅਦ ਉਹਨਾਂ ਨੇ ਬੀਜੇਪੀ ਦਾ ਪੱਲਾ ਫੜ ਲਿਆ। ਤੇ ਹੁਣ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ 16 ਅਪ੍ਰੈਲ ਨੂੰ ਜਿਹੜਾ ਕਿ ਕੈਂਡੀਡੇਟ ਆ, ਜਿਹੜਾ ਉਮੀਦਵਾਰ ਆ, ਉਹ ਸਿਆਸੀ ਅਖਾੜੇ ਦੇ ਵਿੱਚ ਉਤਾਰਿਆ ਜਾਵੇਗਾ ਤੇ ਦੇਖਣਯੋਗ ਇਹ ਹੋਵੇਗਾ ਕਿ ਜਲੰਧਰ ਤੋਂ ਕਿਹੜਾ ਉਮੀਦਵਾਰ ਆ ਜਿਹੜਾ ਚੁਣਿਆ ਜਾ ਸਕਦਾ ਹੈ। ਅਤੇ ਉੱਥੇ ਹੀ ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਜੀਪੀ ਤੇ ਫਰੀਦਕੋਟ ਤੋਂ ਕਰਮਜੀਤ ਅਨਮੋਲ ਤੇ ਬਠਿੰਡਾ ਤੋਂ ਗੁਰਮੀਤ ਸਿੰਘ ਖੁੱਡੀਆਂ ਤੇ ਸੰਗਰੂਰ ਤੋਂ ਮੀਤ ਹੇਰ ਤੇ ਪਟਿਆਲਾ ਤੋਂ ਡਾਕਟਰ ਬਲਵੀਰ ਸਿੰਘ ਜਿਹੜੇ ਕਿ ਟੱਕਰ ਦੇਣਗੇ। ਤੇ ਉੱਥੇ ਹੀ ਦੱਸ ਦਈਏ ਕਿ ਜਿਹੜੇ ਕੈਂਡੀਡੇਟਾਂ ਦੀ ਲਿਸਟ ਜਿਹੜੀ ਕਿ ਜਾਰੀ ਹੋ ਗਈ ਸੀ ਤੇ ਜਿਸ ਦੇ ਦੌਰਾਨ ਕਿਹਾ ਜਾ ਰਿਹਾ ਸੀ ਤੇ ਉੱਥੇ ਹੁਸ਼ਿਆਰਪੁਰ ਦੇ ਵਿੱਚ ਚੱਬੇਵਾਲ ਨੂੰ ਤੇ ਅਨੰਦਪੁਰ ਸਾਹਿਬ ਦੇ ਵਿੱਚੋਂ ਕਿ ਮਾਲਵਿੰਦਰ ਸਿੰਘ ਕੰਗ ਨੂੰ ਜਿਹੜਾ ਕਿ ਉਮੀਦਵਾਰ ਐਲਾਨਿਆ ਗਿਆ ਤੇ ਜਿਸ ਤੋਂ ਬਾਅਦ ਹਜੇ ਜਿਹੜੇ ਪੂਰੇ 9 ਕੈਂਡੀਡੇਟ ਆ ਉਹਨਾਂ ਦੀ ਲਿਸਟ ਜਾਰੀ ਹੋ ਗਈ ਤੇ ਉੱਥੇ ਹੀ ਹੁਣ ਦੋ ਕੈਂਡੀਡੇਟ ਹੋਰ ਜਿਹੜੇ ਕਿ ਜਲਦ ਐਲਾਨੇ ਜਾਣਗੇ ਤੇ 16 ਅਪ੍ਰੈਲ ਨੂੰ ਜਿਹੜੇ ਕਿ ਇਹਨਾਂ ਕੈਂਡੀਡੇਟਾਂ ਦੀ ਲਿਸਟ ਜਲਦ ਸਾਹਮਣੇ ਆਵੇਗੀ ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਤੇ ਉੱਥੇ ਹੀ 1 ਜੂਨ ਨੂੰ ਜਿਹੜੀਆਂ ਕਿ ਵੋਟਾਂ ਪੈਣਗੀਆਂ ਤੇ 4 ਜੂਨ ਨੂੰ ਜਿਹੜਾ ਰਿਜ਼ਲਟ ਹੋਵੇਗਾ ਤੇ ਦੇਖਣਯੋਗ ਇਹ ਹੋਵੇਗਾ ਕਿ ਕਿਸ ਦੀ ਜਿੱਤ ਹੋਵੇਗੀ। ਤੇ ਹੁਣ ਲਗਭਗ ਸਾਰੀਆਂ ਪਾਰਟੀਆਂ ਜਿਹੜੀਆਂ ਕਿ ਵੋਟਾਂ ਤੋਂ ਪਹਿਲਾਂ ਤਿਆਰੀ ਖਿੱਚ ਰਹੀਆਂ ਨੇ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਵੱਲੋਂ ਕਿ ਆਪਣੀ ਕੈਂਡੀਡੇਟਾਂ ਦੀ ਲਿਸਟ ਜਾਰੀ ਕਰ ਦਿੱਤੀ ਗਈ ਹੈ ਤੇ 9 ਉਮੀਦਵਾਰ ਪਹਿਲਾਂ ਉਹਨਾਂ ਨੇ ਸਿਆਸੀ ਅਖਾੜੇ ਦੇ ਵਿੱਚ ਉਤਾਰ ਦਿੱਤੇ ਨੇ ਤੇ ਹੁਣ ਦੋ ਹੋਰ ਕੈਂਡੀਡੇਟਾਂ ਨੂੰ ਲੈ ਕੇ ਜਿਹੜੀ ਜਲਦ ਲਿਸਟ ਜਾਰੀ ਹੋਵੇਗੀ ਤੇ 16 ਅਪ੍ਰੈਲ ਨੂੰ ਦੇਖਣਯੋਗ ਇਹ ਹੋਵੇਗਾ ਕਿ ਲੁਧਿਆਣਾ ਤੇ ਜਲੰਧਰ ਦੇ ਵਿੱਚੋਂ ਆਪ ਸਰਕਾਰ ਦੇ ਵੱਲੋਂ ਕਿਹੜੇ ਕੈਂਡੀਡੇਟ ਜਿਹੜੇ ਚੁਣੇ ਜਾਣਗੇ। ਤੇ ਜਿਸ ਦੇ ਦੌਰਾਨ ਹੁਣ ਆਮ ਆਦਮੀ ਪਾਰਟੀ ਨੂੰ ਲੈ ਕੇ ਜਿਹੜੀ ਕਿ ਸਿਆਸੀ ਵੋਟਾਂ ਤੋਂ ਪਹਿਲਾਂ ਲੋਕ ਸਭਾ ਚੋਣਾਂ ਦੇ ਵਿੱਚ ਹਲਚਲ ਹੈ ਜਿਹੜੀ ਤੇਜ਼ ਹੋਈ ਹੋਈ ਹੈ, ਤੇ ਉੱਥੇ ਹੀ ਹੁਣ ਦੇਖਣਯੋਗ ਇਹ ਹੋਵੇਗਾ ਕਿ ਕਿਸ ਉਮੀਦਵਾਰ ਨੂੰ ਜਿਹੜਾ ਕਿ ਜਲੰਧਰ ਤੇ ਲੁਧਿਆਣਾ ਦੇ ਵਿੱਚ ਉਹ ਖੜਾਇਆ ਜਾਵੇਗਾ। ਤੇ ਜਲੰਧਰ ਦੇ ਵਿੱਚ ਪਹਿਲਾਂ ਸੁਸ਼ੀਲ ਰਿੰਕੂ ਨੂੰ ਟਿਕਟ ਮਿਲੀ ਸੀ ਤੇ ਜਿਸ ਤੋਂ ਬਾਅਦ ਉਹਨਾਂ ਨੇ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ। ਟਿਕਟ ਮਿਲਣ ਦੇ ਬਾਅਦ ਵੀ ਉਹਨਾਂ ਨੇ ਭਾਜਪਾ ਨੂੰ ਜੁਆਇਨ ਕੀਤਾ ਤੇ ਉੱਥੇ ਹੀ ਇਸ ਗੱਲ ਤੋਂ ਬਾਅਦ ਹੁਣ ਆ ਭਾਜਪਾ ਦੇ ਵੱਲੋਂ ਕਿ ਜਲੰਧਰ ਦੇ ਵਿੱਚ ਸੁਸ਼ੀਲ ਰਿੰਕੂ ਨੂੰ ਜਿਹੜੀ ਕਿ ਕੈਂਡੀਡੇਟ ਐਲਾਨਿਆ ਗਿਆ ਹੈ, ਤੇ ਦੂਜੇ ਪਾਸੇ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਜਲੰਧਰ ਦੇ ਵਿੱਚ ਸਿਆਸੀ ਅਖਾੜੇ ਦੇ ਵਿੱਚ ਜਲੰਧਰ ਦੇ ਵਿੱਚ ਜਲਦ 16 ਅਪ੍ਰੈਲ ਨੂੰ ਜਿਹੜਾ ਕੈਂਡੀਡੇਟ ਖੜਾਇਆ ਜਾਵੇਗਾ। ਲੁਧਿਆਣਾ ਦੇ ਵਿੱਚ ਦੇਖਣਯੋਗ ਹੋਵੇਗਾ ਕਿ ਕਿਹੜਾ ਕਿਸ ਨੂੰ ਟੱਕਰ ਦੇਵੇਗਾ। ਤੇ ਜਿਸ ਤੋਂ ਬਾਅਦ ਲਗਾਤਾਰ ਹੁਣ ਸਿਆਸੀ ਅਖਾੜੇ ਵਿੱਚ ਹਲਚਲ ਜਿਹੜੀ ਤੇਜ਼ ਹੋਈ ਹੋਈ ਹੈ, ਤੇ ਹੁਣ ਬੀਜੇਪੀ ਦੇ ਵੱਲੋਂ ਵੀ 6 ਕੈਂਡੀਡੇਟ ਆਪਣੇ ਜਿਹੜੇ ਐਲਾਨ ਦਿੱਤੇ ਗਏ ਨੇ, ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਹੁਣ 2 ਕੈਂਡੀਡੇਟਾਂ ਨੂੰ ਲੈ ਕੇ 16 ਅਪ੍ਰੈਲ ਯਾਨੀ ਕਿ ਲਿਸਟ ਜਾਰੀ ਹੋ ਜਾਵੇਗੀ।